ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਆਪਾਂ 2 ਦਿਨ ਪਹਿਲਾਂ ਗੱਲਬਾਤ ਕੀਤੀ ਸੀਗੀ ਪੰਜਾਬ ਦੇ ਸਾਬਕਾ DGP mohammad mustafa ਦੇ ਸਬੰਧ ਵਿੱਚ। ਆਪਾਂ ਗੱਲਬਾਤ ਕੀਤੀ ਸੀਗੀ mohammad mustafa ਦੇ ਬੇਟੇ akeel akhtar ਦੀ ਮੌਤ ਦੇ ਸਬੰਧ 'ਚ। ਆਪਾਂ ਨਾਲ ਉਦਣ ਇਹ ਵੀ ਗੱਲਬਾਤ ਕੀਤੀ ਸੀਗੀ ਕਿ ਉਸ ਮੌਤ ਦੇ ਸਬੰਧ ਵਿੱਚ ਉਹਦੇ ਬਾਪੂ ਦੇ ਉੱਪਰ, ਭਾਵ ਕਿ ਸਾਬਕਾ DGP ਦੇ ਉੱਪਰ ਹੀ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀਗੀ Shamshudin Chaudhary ਨਾਮਕ ਇੱਕ ਵਿਅਕਤੀ ਦੇ ਵੱਲੋਂ। ਅੱਜ ਉਸ ਸ਼ਿਕਾਇਤ ਦੇ ਆਧਾਰ ਦੇ ਉੱਪਰ ਪੁਲਿਸ ਨੇ ਇੱਕ FIR ਦਰਜ ਕੀਤੀ ਹੈ। ਮੈਂ ਉਦੋਂ ਤੁਹਾਨੂੰ ਆਖਿਆ ਸੀਗਾ ਕਿ ਨਵੀਂ ਜੋ ਵੀ ਅਪਡੇਟ ਹੋਊਗੀ ਲੈ ਕੇ ਤੁਹਾਡੇ ਰੂਬਰੂ ਜ਼ਰੂਰ ਹਾਜ਼ਰ ਹੋਵਾਂਗੇ। ਉਹੀ ਨਵੀਂ ਅਪਡੇਟ ਲੈ ਕੇ ਮੈਂ ਤੁਹਾਡੇ ਰੂਬਰੂ ਹੋਣ ਜਾ ਰਿਹਾ। FIR ਕੀ ਦਰਜ ਹੋਈ ਹੈ ਔਰ ਇਸ ਤੋਂ ਇਲਾਵਾ ਇੱਕ ਹੋਰ ਮਹੱਤਵਪੂਰਨ ਗੱਲ ਕਿ ਜਿਸ ਬੰਦੇ ਨੇ ਸ਼ਿਕਾਇਤ ਦਰਜ ਕਰਵਾਈ ਸੀਗੀ ਉਸ ਸ਼ਖਸ ਦਾ ਕੀ ਕਹਿਣਾ ਹੈਗਾ, ਇਸ ਤੋਂ ਇਲਾਵਾ ਪਰਿਵਾਰ ਦਾ ਕੀ ਕਹਿਣਾ ਹੈਗਾ, ਭਾਵ ਕਿ ਸਾਬਕਾ DGP mohammad mustafa ਦਾ ਇਸ ਮੁਤਲਕ ਕੀ ਕਹਿਣਾ ਹੈਗਾ। ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਉਹ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਆਓ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਜੋ ਤਾਜ਼ਾ ਅਪਡੇਟ ਹੈ। ਹਰਿਆਣੇ ਦੀ ਪੁਲਿਸ ਨੇ ਪੰਚਕੂਲਾ ਥਾਣੇ ਦੇ ਵਿੱਚ IPC section 103/1 ਭਾਵ ਕਿ ਕਤਲ ਅਤੇ 61 ਭਾਵ ਕਿ ਅਪਰਾਧਿਕ ਸਾਜ਼ਿਸ਼ ਦੇ ਤਹਿਤ ਮੁਸਤਫਾ ਜੋੜੇ, ਧੀ ਅਤੇ ਨੂੰਹ ਦੇ ਵਿਰੁੱਧ ਕੇਸ ਦਰਜ ਕੀਤਾ ਹੈ। ਮੁਸਤਫਾ ਜੋੜੇ ਦਾ ਭਾਵ ਕਿ mohammad mustafa ਤੋਂ ਇਲਾਵਾ ਉਹਦੀ ਘਰਵਾਲੀ rajiya sultana ਅਤੇ ਉਹਨਾਂ ਦੀ ਧੀ ਅਤੇ ਨੂੰਹ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਸ਼ਿਕਾਇਤਕਰਤਾ Shamshudin Chaudhary ਨੇ ਅਕੀਲ ਦੇ ਸੋਸ਼ਲ ਮੀਡੀਆ ਪੋਸਟਾਂ ਦੇ ਆਧਾਰ ਦੇ ਉੱਪਰ FIR ਦਰਜ ਕਰਵਾਈ ਹੈ। ਪੁਲਿਸ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਹੈ। ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਜਿਹਨੂੰ ਆਪਾਂ ਸ਼ਾਰਟ ਦੇ ਵਿੱਚ ਸਿੱਟ ਕਹਿ ਦਿੰਦੇ ਹਾਂ, ਭਾਵ ਕਿ ਪੁਲਿਸ ਨੇ ਇਸ ਸਾਰੇ ਮਾਮਲੇ ਦੇ ਸੰਬੰਧ ਵਿੱਚ ਇੱਕ ਸਿੱਟ ਬਣਾਤੀ ਹੈ। DCP ਸ੍ਰਿਸ਼ਟੀ ਗੁਪਤਾ ਨੇ ਕਿਹਾ ਕਿ ਅਕੀਲ ਦੀ ਵੀਡੀਓ ਅਤੇ ਪੋਸਟਾਂ ਦੇ ਕਰਕੇ ਪਰਿਵਾਰ ਦੇ ਉੱਪਰ ਸ਼ੱਕ ਸਾਨੂੰ ਸੀਗਾ। ਫੋਰੈਂਸਿਕ ਰਿਪੋਰਟ ਦੀ ਉਡੀਕ ਕੀਤੀ ਜਾ ਰਹੀ ਹੈ। ਜਦੋਂ ਉਹ ਰਿਪੋਰਟ ਆਊਗੀ ਤਾਂ ਫਿਰ ਹੋਰ ਬਹੁਤ ਕੁਝ ਉੱਘੜ ਕੇ ਸਾਹਮਣੇ ਆਊਗਾ। ਮੁਸਤਫਾ ਅਤੇ ਉਹਦੇ ਪਰਿਵਾਰ ਨੇ ਇਸ ਮੁਤਲਕ ਜੋ ਕੁਝ ਕਿਹਾ ਉਹ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਤੁਸੀਂ ਟਵਿੱਟਰ ਦੇ ਉੱਪਰ ਜਾ ਕੇ ਦੇਖੋ, mohammad mustafa ਇਸ ਵੇਲੇ ਟ੍ਰੈਂਡ ਕਰਦਾ ਪਿਆ ਔਰ ਕਈ ਪੋਸਟਾਂ ਦੇ ਵਿੱਚ ਵੀਡੀਓ ਸ਼ੇਅਰ ਹੋ ਰਿਹਾ ਜਿਹੜੀ ਉਸ akeel akhtar ਨੇ ਬਣਾਈ ਸੀਗੀ, ਭਾਵ ਕਿ ਜਿਹੜਾ ਇਸ ਦੁਨੀਆ ਦੇ ਉੱਪਰ ਨਹੀਂ ਰਿਹਾ, ਭਾਵ ਕਿ ਸਾਬਕਾ DGP ਦਾ ਬੇਟਾ, ਜਿੱਥੇ ਅਕੀਲ ਰੋ ਰਿਹਾ ਔਰ ਰੋਂਦਿਆਂ ਹੋਇਆ ਉਹ ਕਹਿ ਰਿਹਾ ਕਿ ਮੇਰੇ ਪਿਤਾ ਮੇਰੀ ਪਤਨੀ ਦੇ ਨਾਲ, ਮੈਂ ਪਹਿਲਾਂ ਗੱਲ ਕਰ ਹਟਿਆ ਨਜਾਇਜ਼ ਰਿਸ਼ਤਿਆਂ ਦੀ, ਉਹ ਮੈਨੂੰ ਮਾਰ ਦੇਣਾ ਚਾਹੁੰਦੇ ਨੇ। FIR ਦੇ ਸਬੰਧ 'ਚ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਪੰਚਕੂਲੇ ਥਾਣੇ ਇਹ FIR ਦਰਜ ਹੋਈ ਹੈ, ਜਿਹੜਾ ਕਿ ਹਰਿਆਣੇ ਦੇ ਵਿੱਚ ਪੈਂਦਾ। 21 ਅਕਤੂਬਰ ਨੂੰ, ਭਾਵ ਕਿ ਅੱਜ 21 ਅਕਤੂਬਰ ਨੂੰ ਇਹ ਪਰਚਾ ਦਰਜ ਹੋਇਆ। ਜਿਨ੍ਹਾਂ ਦੇ ਉੱਪਰ ਦਰਜ ਹੋਇਆ ਹੈਗਾ, ਚਾਰ ਨਾਮ ਹੈਗੇ ਆ ਜੀ: mohammad mustafa ਸਾਬਕਾ DGP, rajiya sultana ਸਾਬਕਾ ਮੰਤਰੀ, ਧੀ ਜਿਹਦਾ ਨਾਮ ਗੁਪਤ ਰੱਖਿਆ ਗਿਆ, ਨੂੰਹ ਜਿਹਦਾ ਨਾਮ ਹੈ ਜ਼ੈਨਬ।
FIR ਦੇ ਵਿੱਚ ਜਿਹੜੇ ਦੋਸ਼ ਲੱਗੇ ਆ ਉਹ ਨੇ ਕਤਲ, ਸੈਕਸ਼ਨ 103/1, ਅਕੀਲ ਨੂੰ ਜ਼ਹਿਰ ਦੇ ਕੇ ਮਾਰਨਾ, ਸਾਜ਼ਿਸ਼ ਸੈਕਸ਼ਨ ਲੱਗਾ ਹੈਗਾ ਜੀ 61, ਪਰਿਵਾਰ ਨੇ ਮਿਲ ਕੇ ਉਹਨੂੰ ਮਾਰਨ ਦੀ ਸਾਜ਼ਿਸ਼ ਰਚੀ, ਮਾਨਸਿਕ ਉਤਪੀੜਨ, ਨਜਾਇਜ਼ ਸਬੰਧਾਂ ਦੇ ਨਾਲ ਪਰਿਵਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਤਣਾਅ ਸੀਗਾ, ਇਹ ਦੋਸ਼ ਲੱਗੇ ਆ ਜੀ। ਅੱਗੇ ਆਓ, ਸਬੂਤ ਕੀ ਹੈਗੇ ਆ ਇਸ ਸਬੰਧ ਵਿੱਚ ਜਿਹੜੇ ਪੇਸ਼ ਕੀਤੇ ਗਏ ਸੀਗੇ? ਅਕੀਲ ਦਾ ਇੱਕ ਤਾਂ ਉਹ ਵੀਡੀਓ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਇਆ ਔਰ ਬਹੁਤ ਸਾਰੇ ਲੋਕਾਂ ਨੇ ਦੇਖਿਆ ਹੀ ਨਹੀਂ, ਅੱਗੇ ਤੋਂ ਅੱਗੇ ਸ਼ੇਅਰ ਵੀ ਕੀਤਾ। ਇਸ ਤੋਂ ਅੱਗੇ ਪੋਸਟਮਾਰਟਮ ਦੀ ਰਿਪੋਰਟ, ਸ਼ੱਕੀ ਮੌਤ ਹੈ। ਅੱਗੇ ਆਓ ਜੀ, ਉਹਦੇ ਵਿੱਚ ਇੱਕ ਗਵਾਹ ਜਿਹਨੇ ਸ਼ਿਕਾਇਤ ਕੀਤੀ ਹੈ, ਸ਼ਮਸ਼ੂਦੀਨ ਅਤੇ ਗੁਆਂਢੀ। ਇਸ ਵੇਲੇ ਜਾਂਚ ਦਾ ਜੋ ਸਟੇਟਸ ਹੈ ਉਹ ਪਹਿਲਾਂ ਦੱਸ ਹਟਿਆ ਕਿ ਇੱਕ ਸਿੱਟ ਬਣਾ ਦਿੱਤੀ ਗਈ ਹੈ। ਸਿੱਟ ਇਹ ਸਾਰੇ ਮਾਮਲੇ ਦੀ ਜਾਂਚ ਕਰਦੀ ਪਈ ਹੈ। ਉਹਦੇ ਬੇਟੇ ਦਾ ਜਿਹੜਾ ਇਸ ਦੁਨੀਆ ਦੇ ਉੱਪਰ ਨਹੀਂ ਰਿਹਾ, ਉਹਦਾ ਮੋਬਾਈਲ ਵੀ ਖੰਗਾਲਿਆ ਜਾ ਰਿਹਾ। ਇਹ ਦੱਸਣ ਤੋਂ ਪਹਿਲਾਂ ਕਿ mohammad mustafa ਦੇ ਪਰਿਵਾਰ ਨੇ ਇਸ ਮਾਮਲੇ ਦੇ ਉੱਪਰ ਕੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ, ਕਿਹੜਾ ਪ੍ਰੈਸ ਨੋਟ ਜਾਰੀ ਕੀਤਾ ਹੈਗਾ, ਉਸ ਤੋਂ ਪਹਿਲਾਂ ਸ਼ਿਕਾਇਤਕਰਤਾ Shamshudin Chaudhary ਦੇ ਵੱਲੋਂ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਸੀਗੀ FIR ਦਰਜ ਕਰਵਾਉਣ ਦੇ ਸੰਬੰਧ 'ਚ, ਉਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ। ਮਿਤੀ 18 ਨੂੰ ਉਹ ਸ਼ਿਕਾਇਤ ਦਿੱਤੀ ਗਈ ਸੀਗੀ, 18/10/2025, ਪੁਲਿਸ ਕਮਿਸ਼ਨਰ ਜ਼ਿਲ੍ਹਾ ਪੰਚਕੂਲਾ ਹਰਿਆਣਾ ਦੇ ਨਾਮੇ ਸੀ ਉਹ ਸ਼ਿਕਾਇਤ। ਵਿਸ਼ਾ ਸ਼੍ਰੀ akeel akhtar, ਸਾਬਕਾ DGP human rights Punjab ਅਤੇ ਸਾਬਕਾ PWD ਮੰਤਰੀ ਪੰਜਾਬ ਕਾਂਗਰਸ ਸ਼੍ਰੀਮਤੀ rajiya sultana ਦੇ ਪੁੱਤਰ ਦੀ ਸ਼ੱਕੀ ਮੌਤ ਦੀ ਤੁਰੰਤ ਜਾਂਚ ਸੰਬੰਧੀ ਸ਼ਿਕਾਇਤ। ਮਾਣਯੋਗ ਸਰ, ਮੈਂ Shamshudin Chaudhary ਬੜੇ ਸਤਿਕਾਰ ਦੇ ਨਾਲ ਇਹ ਸ਼ਿਕਾਇਤ ਤੁਹਾਡੇ ਸਾਹਮਣੇ ਪੇਸ਼ ਕਰਦਾ ਅਤੇ ਤੁਰੰਤ ਕਾਰਵਾਈ ਦੀ ਬੇਨਤੀ ਕਰਦਾ ਹਾਂ। ਮੇਰੇ ਧਿਆਨ ਵਿੱਚ ਆਇਆ ਕਿ ਸ਼੍ਰੀ akeel akhtar, ਜੋ ਕਿ ਸ਼੍ਰੀ mohammad mustafa ਸਾਬਕਾ DGP human rights Punjab ਅਤੇ ਸ਼੍ਰੀਮਤੀ rajiya sultana ਸਾਬਕਾ PWD ਮੰਤਰੀ ਪੰਜਾਬ ਕਾਂਗਰਸ ਦੇ ਪੁੱਤਰ ਹਨ ਅਤੇ ਸੈਕਟਰ 4 ਮਾਨਸਾ ਦੇਵੀ ਮੰਦਿਰ ਦੇ ਲਾਗੇ ਪੰਚਕੂਲੇ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਅਤੇ ਉਹਦੇ ਪਰਿਵਾਰ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਮਤਭੇਦ ਸੀਗੇ। 27 ਅਗਸਤ ਨੂੰ ਸ਼੍ਰੀ akeel akhtar ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਪੋਸਟ ਕੀਤੀ ਸੀਗੀ, ਜਿਹਦੇ ਵਿੱਚ ਉਹਨੇ ਆਪਣੇ ਪਿਤਾ ਅਤੇ ਆਪਣੀ ਪਤਨੀ ਦੇ ਵਿਰੁੱਧ ਬੜੇ ਹੀ ਜ਼ਿਆਦਾ ਗੰਭੀਰ ਦੋਸ਼ ਲਗਾਏ ਸੀਗੇ। ਉਸ ਵੀਡੀਓ ਦੇ ਵਿੱਚ ਉਹਨੇ ਕਿਹਾ ਸੀਗਾ ਕਿ ਉਹਨੂੰ ਆਪਣੇ ਪਿਤਾ ਅਤੇ ਉਹਦੀ ਪਤਨੀ ਦੇ ਵਿਚਕਾਰ ਨਜਾਇਜ਼ ਸਬੰਧਾਂ ਦਾ ਪਤਾ ਲੱਗਾ ਸੀਗਾ ਅਤੇ ਨਾਲ ਹੀ ਉਹਨੇ ਦੱਸਿਆ ਸੀਗਾ ਕਿ ਉਹਦਾ ਸਾਰਾ ਹੀ ਪਰਿਵਾਰ, ਜਿਹਦੇ ਵਿੱਚ ਉਹਦੀ ਮਾਂ ਅਤੇ ਭੈਣ ਵੀ ਸ਼ਾਮਲ ਸੀਗੇ, ਉਹਨੂੰ ਮਾਰਨ ਤੇ ਜਾਂ ਫਿਰ ਉਹਨੂੰ ਕਿਸੇ ਝੂਠੇ ਕੇਸ ਦੇ ਵਿੱਚ ਫਸਾਉਣ ਦੀ ਸਾਜ਼ਿਸ਼ ਰਚਦਾ ਪਿਆ। ਉਹਨੇ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਮੇਰੀ ਜਾਨ ਪੂਰੀ ਤਰ੍ਹਾਂ ਖਤਰੇ ਦੇ ਵਿੱਚ ਹੈ। ਉਹਨੇ ਇਸ ਗੱਲ ਦੀ ਚਿੰਤਾ ਜ਼ਾਹਰ ਕੀਤੀ ਸੀਗੀ ਅਤੇ ਕਿਹਾ ਕਿ ਉਹਨੂੰ ਉਹਦੇ ਆਪਣੇ ਹੀ ਪਰਿਵਾਰ ਦੇ ਵੱਲੋਂ ਮਾਰਿਆ ਜਾ ਸਕਦਾ ਹੈ। ਹੁਣ ਜਦੋਂ ਉਹਦੀ ਅਚਾਨਕ ਮੌਤ ਹੋ ਗਈ ਤਾਂ ਉਸ ਮੌਤ ਦੀ ਖਬਰ ਨੇ ਉਹਦੀਆਂ ਚਿੰਤਾਵਾਂ ਨੂੰ ਸੱਚ ਸਾਬਤ ਕਰ ਦਿੱਤਾ ਹੈ। ਇਹ ਸਪਸ਼ਟ ਤੌਰ ਦੇ ਉੱਪਰ ਗਲਤ ਖੇਡ ਦਾ ਮਾਮਲਾ ਹੈ।
ਉਹਦੇ ਪਹਿਲਾਂ ਵਾਲੇ ਵੀਡੀਓ ਬਿਆਨ ਅਤੇ ਉਹਦੇ ਵਿੱਚ ਲਗਾਏ ਗਏ ਦੋਸ਼ਾਂ ਨੂੰ ਵੇਖਦੇ ਹੋਏ ਮੌਤ ਦੇ ਕਾਰਨ ਦੀ ਡੂੰਘੀ, ਨਿਰਪੱਖ ਅਤੇ ਪਾਰਦਰਸ਼ੀ ਜਾਂਚ ਦੀ ਲੋੜ ਹੈ। ਇਸ ਕਰਕੇ ਮੈਂ ਬੜੇ ਹੀ ਅਦਬ ਦੇ ਨਾਲ ਬੇਨਤੀ ਕਰਦਾ ਕਿ ਸ਼੍ਰੀ akeel akhtar ਦੀ ਮੌਤ ਦੀ ਪੂਰੀ ਜਾਂਚ ਕੀਤੀ ਜਾਵੇ, ਜਿਹਦੇ ਵਿੱਚ ਉਹਦੇ ਸੋਸ਼ਲ ਮੀਡੀਆ ਵੀਡੀਓ, ਡਿਜੀਟਲ ਸਬੂਤ, ਕਾਲ ਰਿਕਾਰਡਿੰਗਜ਼, ਪੋਸਟਮਾਰਟਮ ਦੀ ਰਿਪੋਰਟ ਅਤੇ ਪਰਿਵਾਰ ਦੇ ਮੈਂਬਰਾਂ ਤੇ ਜਾਂ ਫਿਰ ਸੰਬੰਧਿਤ ਵਿਅਕਤੀਆਂ ਦੀ ਸੰਭਾਵਿਤ ਸ਼ਮੂਲੀਅਤ ਦੀ ਜਾਂਚ ਸ਼ਾਮਲ ਹੋਵੇ, ਤਾਂ ਜੋ ਸੱਚ ਸਾਹਮਣੇ ਆ ਸਕੇ ਅਤੇ ਇਨਸਾਫ ਹੋ ਸਕੇ। ਮੈਂ ਤੁਹਾਡੀ ਤੁਰੰਤ ਅਤੇ ਕਾਨੂੰਨੀ ਕਾਰਵਾਈ ਦੇ ਲਈ ਸਦਾ ਰਿਣੀ ਰਹਾਂਗਾ। ਤੁਹਾਡਾ ਸ਼ੁਭ ਚਿੰਤਕ Shamshudin Chaudhary, ਮਾਡਲ ਟਾਊਨ, ਮਲੇਰਕੋਟਲਾ, ਪੰਜਾਬ। ਇਹ ਹੈ ਸ਼ਿਕਾਇਤਕਰਤਾ। ਹੁਣ ਜਦੋਂ FIR ਦਰਜ ਹੋ ਚੁੱਕੀ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਨੇ ਕੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ, ਉਹ ਮੈਂ ਤੁਹਾਨੂੰ ਦੱਸਦਾ, ਫਿਰ ਆਪਾਂ ਸਮਾਪਤੀ ਵੱਲ ਨੂੰ ਵਧਾਂਗੇ। ਸੋ ਇਸ 131 ਨੰਬਰ FIR ਦੇ ਸੰਬੰਧ ਵਿੱਚ ਪਰਿਵਾਰ ਨੇ ਜੋ ਕਿਹਾ ਹੈਗਾ, ਜੋ ਸਫਾਈ ਦਿੱਤੀ ਹੈ, ਜੋ ਸਪਸ਼ਟੀਕਰਨ ਦਿੱਤਾ ਹੈਗਾ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹੂਬਹੂ ਪੜ੍ਹ ਕੇ ਜੋ ਪ੍ਰੈਸ ਨੋਟ ਪਰਿਵਾਰ ਨੇ ਜਾਰੀ ਕੀਤਾ। ਇਹ ਸਾਬਕਾ ਕੈਬਨਿਟ ਮੰਤਰੀ ਮੈਡਮ rajiya sultana ਅਤੇ ਸਾਬਕਾ DGP mohammad mustafa ਦੇ ਇਕਲੌਤੇ ਬੇਟੇ ਅਤੇ akeel akhtar ਦੀ ਵੀਰਵਾਰ ਨੂੰ ਹੋਏ ਅਚਾਨਕ ਦੇਹਾਂਤ ਦੇ ਪਿੱਛੋਂ ਇੱਕ ਗੰਦੀ ਸੋਚ ਅਤੇ ਘਟੀਆ ਸਿਆਸਤ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਪੰਚਕੂਲਾ ਪੁਲਿਸ ਦੇ ਵੱਲੋਂ ਪਰਿਵਾਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਸਬੰਧ ਵਿੱਚ ਸਾਬਕਾ DGP mohammad mustafa ਨੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਕਾਨੂੰਨ ਅਤੇ ਪੁਲਿਸ ਦੇ ਰੂਲਾਂ ਦੇ ਮੁਤਾਬਕ ਜੇ ਪੁਲਿਸ ਨੂੰ ਕਿਸੇ ਵੀ ਮਾਮਲੇ ਦੇ ਵਿੱਚ ਕੋਈ ਲਿਖਤੀ ਸ਼ਿਕਾਇਤ ਮਿਲਦੀ ਹੈ ਤਾਂ ਪੁਲਿਸ ਦੀ ਡਿਊਟੀ ਬਣ ਜਾਂਦੀ ਹੈ ਕਿ ਉਸ ਸ਼ਿਕਾਇਤ ਦੇ ਆਧਾਰ ਤੇ ਪੁਲਿਸ FIR ਦਰਜ ਕਰੇ। ਪੰਚਕੂਲਾ ਪੁਲਿਸ ਦੇ ਵੱਲੋਂ ਆਪਣੀ ਇਸੇ ਹੀ ਡਿਊਟੀ ਦੀ ਪਾਲਣਾ ਕੀਤੀ ਗਈ ਹੈ ਅਤੇ ਮੈਂ ਇਹਦਾ ਸਵਾਗਤ ਕਰਦਾ ਹਾਂ। ਮੁਸਤਫਾ ਸਾਹਿਬ ਨੇ ਅੱਗੇ ਸਪਸ਼ਟ ਕੀਤਾ ਹੈ ਕਿ FIR ਦਰਜ ਹੋਣ ਦਾ ਇਹ ਕਤਈ ਮਤਲਬ ਨਹੀਂ ਹੈ ਕਿ ਕਿਸੇ ਦਾ ਗੁਨਾਹ ਸਾਬਤ ਹੋ ਗਿਆ ਹੈ। ਹੁਣ FIR ਦਰਜ ਹੋਣ ਤੋਂ ਬਾਅਦ ਅਸਲੀ ਕਾਰਵਾਈ ਸ਼ੁਰੂ ਹੋਊਗੀ ਅਤੇ ਚੰਦ ਦਿਨਾਂ ਦੇ ਅੰਦਰ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਕੇ ਲੋਕਾਂ ਦੇ ਸਾਹਮਣੇ ਸੱਚਾਈ ਆ ਜਾਊਗੀ। ਉਹਨਾਂ ਨੇ ਮਲੇਰਕੋਟਲੇ ਦੇ ਵਾਸੀਆਂ ਅਤੇ ਪੰਜਾਬ 'ਚ ਵਸਦੇ ਆਪਣੇ ਸਨੇਹੀਆਂ ਨੂੰ ਅਪੀਲ ਕੀਤੀ ਹੈ ਕਿ FIR ਦਰਜ ਹੋਣ ਤੋਂ ਉਹਨਾਂ ਨੂੰ ਰੱਤੀ ਭਰ ਵੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਠੀਕ ਹੈ ਕਿ ਸਾਡੇ ਉੱਪਰ ਨੌਜਵਾਨ ਬੇਟੇ ਦੀ ਮੌਤ ਦੇ ਨਾਲ ਦੁੱਖਾਂ ਦਾ ਪਹਾੜ ਟੁੱਟਿਆ, ਪਰੰਤੂ ਇਹਦਾ ਇਹ ਹਰਗਜ਼ ਮਤਲਬ ਨਹੀਂ ਹੈ ਕਿ ਆਪਾਂ ਗੰਦੀ ਸਿਆਸਤ ਅਤੇ ਘਟੀਆ ਸੋਚ ਵਾਲਿਆਂ ਦੀਆਂ ਕੋਝੀਆਂ ਹਰਕਤਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਕਾਨੂੰਨ ਦਾ ਸ਼ਿਕੰਜਾ ਕਿਸ ਪਾਸੇ ਜਾਊਗਾ, ਇਹ ਵੀ ਜਲਦੀ ਹੀ ਲੋਕਾਂ ਦੇ ਸਾਹਮਣੇ ਆ ਜਾਊਗਾ। ਝੂਠੇ ਅਤੇ ਬੇਬੁਨਿਆਦ ਇਲਜ਼ਾਮ ਲਾ ਕੇ FIR ਦਰਜ ਕਰਵਾਉਣ ਵਾਲੇ ਲੋਕ ਵੀ ਕਾਨੂੰਨ ਦਾ ਸਾਹਮਣਾ ਕਰਨ ਦੇ ਲਈ ਤਿਆਰ ਬਰ ਤਿਆਰ ਰਹਿਣ। ਉਹਨਾਂ ਨੇ ਮਲੇਰਕੋਟਲਾ ਹਾਊਸ ਦੇ ਸਨੇਹੀਆਂ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਦੀ ਅਪੀਲ ਕਰਦਿਆਂ ਦੱਸਿਆ ਕਿ ਮਰਹੂਮ akeel akhtar ਦੀ, ਖੈਰ ਚਲੋ ਅੱਗੇ ਜ਼ਿਕਰ ਕੀਤਾ ਹੈਗਾ ਕਿ ਮਰ ਚੁੱਕੇ ਪ੍ਰਾਣੀ ਦੇ ਨਿਮਿਤ ਜਿਹੜੀ ਰਸਮ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਮੁਸਲਮ ਭਾਈਚਾਰੇ ਦੇ ਵਿੱਚ ਜਿਸ ਤਰੀਕੇ ਦੇ ਨਾਲ, ਉਹਦਾ ਜ਼ਿਕਰ ਕੀਤਾ ਹੈਗਾ ਕਿ 25 ਤਰੀਕ ਨੂੰ ਸ਼ਾਮ 4 ਵਜੇ ਦਾ ਇੰਤਜ਼ਾਮ ਉਹਨਾਂ ਨੇ ਰੱਖਿਆ ਹੈਗਾ, ਪ੍ਰੋਗਰਾਮ ਰੱਖਿਆ ਹੈਗਾ ਇੱਕ ਉਹਦੇ ਸੰਬੰਧ ਵਿੱਚ, ਉਹਦੇ ਵਿੱਚ ਸ਼ਾਮਲ ਹੋਣ ਦਾ ਉਹਨਾਂ ਨੇ ਸੱਦਾ ਦਿੱਤਾ ਹੈਗਾ। ਖੈਰ ਚਲੋ ਆਪਾਂ ਗੱਲਬਾਤ ਕਰਕੇ ਅਖੀਰਲੀ ਤੇ ਫਿਰ ਸਮਾਪਤੀ ਕਰਦੇ ਹਾਂ।
ਇਹ mohammad mustafa, ਜਿਹਦੇ ਬਾਰੇ ਆਪਾਂ ਪਰਸੋਂ ਜਦੋਂ ਗੱਲਬਾਤ ਕੀਤੀ ਸੀ ਤਾਂ ਜ਼ਿਕਰ ਕੀਤਾ ਸੀਗਾ ਕਿ ਇੱਕ ਪੁਰਾਣੀ ਅਖਬਾਰ ਦੀ ਕਟਿੰਗ ਮੇਰੇ ਸਾਹਮਣੇ ਸੀਗੀ, ਉਹ ਮੈਂ ਤੁਹਾਨੂੰ ਪੜ੍ਹ ਕੇ ਸਾਰੀ ਖਬਰ ਹੂਬਹੂ ਸੁਣਾਈ ਸੀਗੀ ਕਿ ਜਦੋਂ ਪੰਜਾਬ ਦੀ ਧਰਤੀ ਦੇ ਉੱਪਰ ਸਿੱਖ ਸੰਘਰਸ਼ ਚੱਲਦਾ ਪਿਆ ਸੀਗਾ ਤਾਂ ਜਦੋਂ ਉਸ ਵੇਲੇ ਫਿਰ ਫੇਕ ਐਨਕਾਊਂਟਰਾਂ ਦਾ ਦੌਰ ਚੱਲਿਆ, ਇੱਕ ਖਬਰ ਪੁਲਿਸ ਦੇ ਵੱਲੋਂ ਉਸ ਵੇਲੇ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਕੀਤੀ ਗਈ, ਜਿਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਪੁਲਿਸ ਦੇ ਵੱਲੋਂ ਕਿ 19 ਖਾੜਕੂ ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ ਨੇ। ਉਸ ਤੋਂ ਬਾਅਦ ਫਿਰ ਅਖਬਾਰ ਦੀ ਇੱਕ ਕਟਿੰਗ ਸਾਹਮਣੇ ਆਉਂਦੀ ਹੈ, ਅੱਜ ਵੀ ਪਈ ਹੋਈ ਹੈ, ਉਹ ਦੇਖੀ ਜਾ ਸਕਦੀ ਹੈ। ਆਪਾਂ ਪਿਛਲੇ ਆਪਣੇ ਐਪੀਸੋਡ ਦੇ ਵਿੱਚ ਗੱਲਬਾਤ ਕੀਤੀ ਸੀਗੀ। ਉਸ ਖਬਰ ਦੇ ਮੁਤਾਬਕ ਸਰਦਾਰ simranjit singh mann, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਸਮਿਆਂ ਦੇ ਵਿੱਚ ਘਟਨਾ ਦਾ ਦੌਰਾ ਉਹਨਾਂ ਨੇ ਕੀਤਾ ਜਿੱਥੇ ਦਾ ਇਹਨਾਂ ਨੇ ਦਾਅਵਾ ਕੀਤਾ ਸੀਗਾ ਕਿ ਇੱਥੇ ਇਹ ਮੁਕਾਬਲਾ ਹੋਇਆ। ਮਾਨ ਸਾਹਿਬ ਨੇ ਦਾਅਵਾ ਕੀਤਾ ਸੀ ਉਸ ਵੇਲੇ, ਉਹ ਕਹਿੰਦੇ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੋਇਆ ਹੈ। ਉਹਨਾਂ ਨੇ ਇਸ ਗੱਲ ਦਾ ਦਾਅਵਾ ਕੀਤਾ ਸੀਗਾ ਕਿ 19 ਸਿੱਖ ਨੌਜਵਾਨਾਂ ਨੂੰ ਬਕਾਇਦਾ ਫੜ ਕੇ ਇੱਥੇ ਲਿਆਂਦਾ ਗਿਆ ਔਰ ਉਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਦਾ ਝੂਠਾ ਮੁਕਾਬਲਾ ਸ਼ੋਅ ਕੀਤਾ ਗਿਆ ਹੈ। ਇਸ ਗੱਲ ਦਾ ਦਾਅਵਾ ਸਰਦਾਰ ਮਾਨ ਹੋਰਾਂ ਨੇ ਉਦੋਂ ਕੀਤਾ ਸੀਗਾ। ਅੱਜ ਵੀ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਦੇਖ ਸਕਦੇ ਹੋ ਕਿ ਉਹਨਾਂ ਸਮਿਆਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਫੇਕ ਐਨਕਾਊਂਟਰ ਕੀਤੇ ਸੀਗੇ, ਉਹਨਾਂ ਵਿੱਚੋਂ ਕਈਆਂ ਨੂੰ ਸਜ਼ਾਵਾਂ ਹੋ ਚੁੱਕੀਆਂ ਨੇ, ਕਈਆਂ ਦੇ ਕੇਸ ਅਦਾਲਤਾਂ ਦੇ ਵਿੱਚ ਹਾਲੇ ਪੈਂਡਿੰਗ ਪਏ ਨੇ ਔਰ ਵਕੀਲਾਂ ਦੇ ਵੱਲੋਂ ਉਹਨਾਂ ਦੀ ਪੈਰਵਾਈ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਬਹੁਤ ਸਾਰੀਆਂ ਪੋਸਟਾਂ ਇੱਦਾਂ ਦੀਆਂ ਦੇਖ ਰਹੇ ਹੋਵੋਗੇ ਕਿ ਇਹ ਉਹੀ ਸਾਬਕਾ DGP punjab ਹੈ, ਇਹਨੇ ਵੀ ਆਪਣੇ ਕਾਰਜਕਾਲ ਦੇ ਦੌਰਾਨ ਬੇਕਸੂਰ ਸਿੱਖਾਂ ਦਾ ਘਾਣ ਕੀਤਾ ਸੀਗਾ। ਇੱਦਾਂ ਦੀਆਂ ਪੋਸਟਾਂ ਵੀ ਤੁਸੀਂ ਦੇਖਦੇ ਹੋਵੋਗੇ। ਆਉਂਦੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਹਾਲੇ ਕਈ ਸੱਜਣਾਂ ਦੇ ਫੋਨ ਆਉਂਦੇ ਆ ਕਿ ਜਦੋਂ ਮੈਂ ਉਹਨਾਂ ਸਮੇਂ ਦੇ ਵਿੱਚ ਵਿਚਰਦਾ ਸੀਗਾ ਤੇ ਉਹਨਾਂ ਸਮੇਂ ਦੇ ਵਿੱਚ ਮੈਂ ਜਦੋਂ ਜਵਾਨੀ ਦੇ ਵਿੱਚ ਸੀਗਾ ਤੇ ਉਸ ਵੇਲੇ ਮੈਂ ਵੀ ਬਹੁਤ ਕੁਝ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਤੇ ਮੈਂ ਵੀ ਬਹੁਤ ਕੁਝ ਝੱਲਿਆ ਹੋਇਆ। ਇੱਦਾਂ ਕਈ ਸੱਜਣ ਫੋਨ ਕਰਦੇ ਆ, ਜਦੋਂ ਆਪਾਂ ਗੱਲਬਾਤ ਕਰਦੇ ਆ ਉਸ ਤੋਂ ਬਾਅਦ ਫਿਰ ਪੱਤਰਕਾਰ ਨੂੰ ਵੀ ਕਈ ਵਾਰ ਫੋਨ ਕਰ ਕਰਕੇ ਦੱਸਦੇ ਆ। ਸੋ ਉਮੀਦ ਹੈ ਕਿ ਆਉਂਦੇ ਸਮੇਂ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਇੱਥੇ ਹੀ ਬਸ ਨਹੀਂ ਹੈ। ਸਮਾਪਤੀ ਤੋਂ ਪਹਿਲਾਂ ਇੱਕ ਹੋਰ ਗੱਲ ਸੁਣਦੇ ਜਾਇਓ। ਤੁਸੀਂ ਵੀ ਨੋਟ ਕੀਤਾ ਹੋਊਗਾ ਸ਼ਾਇਦ, ਜਿਹਨਾਂ ਨੇ ਨਹੀਂ ਕੀਤਾ ਤੁਸੀਂ ਜ਼ਰੂਰ ਕਰਕੇ ਦੇਖਿਓ। ਮੈਂ ਇਕੱਲੇ ਸਿੱਖਾਂ ਦੀ ਗੱਲ ਨਹੀਂ ਕਰਨ ਡਿਆ। ਜਦੋਂ ਤੁਸੀਂ mohammad mustafa ਦੀਆਂ, ਕਿਉਂਕਿ ਰਿਟਾਇਰ ਹੋ ਚੁੱਕੇ, ਕਿਉਂਕਿ ਰਿਟਾਇਰ ਹੋਣ ਤੋਂ ਬਾਅਦ ਫਿਰ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਔਰ ਉਸ ਤੋਂ ਬਾਅਦ ਫਿਰ ਜਦੋਂ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਤੋਂ ਬਾਅਦ ਕਾਂਗਰਸ ਪਾਰਟੀ ਦੀਆਂ ਚੋਣ ਰੈਲੀਆਂ 'ਤੇ ਜਾਂਦੇ ਆ, ਉਸ ਵੇਲੇ ਜਾ ਕੇ ਫਿਰ ਜਦੋਂ ਲੋਕਾਂ ਨੂੰ ਸੰਬੋਧਿਤ ਹੁੰਦੇ ਆ ਤੇ ਇਹਨਾਂ ਦੀ ਭਾਸ਼ਾ ਉਸ ਵੇਲੇ ਸੁਣਨ ਵਾਲੀ ਹੈ। ਇਹਨਾਂ ਦੀ ਭਾਸ਼ਾ ਦੇ ਵਿੱਚੋਂ ਪੂਰੇ ਇਸ ਗੱਲ ਦੇ ਝਲਕਾਰੇ ਮਿਲਦੇ ਆ ਕਿ ਸਿੱਖਾਂ ਦੀ ਤਾਂ ਆਪਾਂ ਪਹਿਲਾਂ ਗੱਲ ਕਰ ਹਟੇ ਹਾਂ, ਹਿੰਦੂ ਭਾਈਚਾਰੇ ਨੂੰ ਵੀ ਇਹਨਾਂ ਨੇ ਬਹੁਤ ਹੀ ਜ਼ਿਆਦਾ ਮਾੜੀ ਸ਼ਬਦਾਵਲੀ ਦੇ ਨਾਲ ਟਾਰਗੇਟ ਕੀਤਾ ਹੋਇਆ। ਭਾਜਪਾ ਦਾ ਜ਼ਿਕਰ ਆਉਂਦਾ, ਇੱਕ ਕਿਸੇ ਪਾਰਟੀ ਦਾ ਲੀਡਰ ਦੂਜੀ ਕਿਸੇ ਪਾਰਟੀ ਨੂੰ ਭੰਡਦਾ ਤਾਂ ਤੁਸੀਂ ਜ਼ਰੂਰ ਸੁਣਿਆ ਹੋਊਗਾ। RSS ਦਾ ਵੀ ਜ਼ਿਕਰ ਕਰਦੇ ਆ, ਇਹ ਭਾਜਪਾ ਨੂੰ ਵੀ ਭੰਡਦੇ ਆ ਕਿਉਂਕਿ ਕਾਂਗਰਸ ਪਾਰਟੀ ਵੱਲੋਂ ਨੇ, ਪਰ ਆਪਣੀ ਸ਼ਬਦਾਵਲੀ ਇਹਨਾਂ ਦੀ ਸੁਣਨ ਵਾਲੀ ਹੈ। ਆਪਣੀ ਸ਼ਬਦਾਵਲੀ ਦੇ ਵਿੱਚ ਭਾਜਪਾ ਨੂੰ ਹੀ ਨਹੀਂ ਕੇਵਲ ਭੰਡਦੇ, ਹਿੰਦੂਆਂ ਨੂੰ ਵੀ ਭੰਡਦੇ ਆ ਇਹ।
ਔਰ ਮੈਂ ਇਹ ਗੱਲ ਇਸ ਕਰਕੇ ਕੀਤੀ ਹੈ ਉਚੇਚੇ ਤੌਰ ਦੇ ਉੱਪਰ ਕਿ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣਦੇ ਨੇ, ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਵੀ, ਤਾਂ ਨਾਲ ਹਿੰਦੂ ਭਾਈਚਾਰੇ ਵਾਲੇ ਵੀ ਜ਼ਰੂਰ ਇਸ ਪਾਸੇ ਨੂੰ ਧਿਆਨ ਦੇਣ ਕਿ ਤੁਸੀਂ ਦੇਖੋ ਪੰਜਾਬ ਦੀ ਧਰਤੀ ਦੇ ਉੱਪਰ ਉਹਨਾਂ ਸਮਿਆਂ ਦੇ ਦੌਰਾਨ ਕੀ ਕੁਝ ਵਾਪਰਿਆ। ਇੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ ਨੇ ਔਰ ਉਹਨਾਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਇਹਨਾਂ ਨੂੰ ਚੰਗੇ ਅਹੁਦੇ ਅਤੇ ਰੁਤਬੇ ਦੇ ਦੇ ਕੇ ਨਵਾਜਿਆ। ਇਸ ਕਿਸਮ ਦੀ ਮੈਂਟੈਲਿਟੀ ਦੇ ਇਹ ਲੋਕ ਨੇ, ਮੈਂ ਇਸ ਕਰਕੇ ਉਹ ਗੱਲ ਕੀਤੀ ਹੈ। ਇਸ ਤੋਂ ਇਲਾਵਾ ਜਦੋਂ ਰਿਟਾਇਰ ਹੋ ਜਾਂਦੇ ਆ ਤਾਂ ਉਹ ਸਿਆਸੀ ਪਾਰਟੀਆਂ ਇਹਨਾਂ ਨੂੰ ਆਪਣੀ ਪਾਰਟੀ ਵਿੱਚ ਟਿਕਟਾਂ ਦੇ ਦੇ ਕੇ ਵੀ ਨਿਵਾਜ਼ਦੀਆਂ ਨੇ ਔਰ ਉਹਨਾਂ ਨੂੰ ਮੰਤਰੀ ਵੀ ਬਣਾਉਂਦੀਆਂ ਨੇ ਔਰ ਫਿਰ ਉਹਨਾਂ ਲੋਕਾਂ ਦੇ ਉੱਪਰ ਹੀ ਇਹਨਾਂ ਨੂੰ ਉਹਨਾਂ ਦੇ ਸਿਰ ਦੇ ਉੱਪਰ ਬਹਾਉਂਦੀਆਂ ਨੇ ਜਿਨ੍ਹਾਂ ਲੋਕਾਂ ਦਾ ਇਹਨਾਂ ਨੇ ਘਾਣ ਕੀਤਾ ਹੁੰਦਾ, ਜਿਨ੍ਹਾਂ ਦੇ ਬਾਰੇ ਇਹਨਾਂ ਨੇ ਮਾੜੀ ਸ਼ਬਦਾਵਲੀ ਬੋਲੀ ਹੁੰਦੀ ਹੈ। ਇਸ ਕਰਕੇ ਮੈਂ ਆਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਇਹ ਸੀਗੀ ਅੱਜ ਦੀ ਤਾਜ਼ਾ ਅਪਡੇਟ ਇਸ ਮਾਮਲੇ ਵਿੱਚ। ਆਉਂਦੇ ਸਮੇਂ ਦੇ ਵਿੱਚ ਜਿਵੇਂ ਪਰਿਵਾਰ ਦਾ ਦਾਅਵਾ ਹੈਗਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਮੈਂ Shamshudin Chaudhary ਦੀ ਵੀ ਗੱਲ ਕੀਤੀ ਸੀ ਕਿ ਉਹਦਾ ਕੀ ਕਹਿਣਾ ਹੈਗਾ। Shamshudin Chaudhary ਹੋਰਾਂ ਦਾ ਕਹਿਣਾ, ਉਹ ਕਹਿੰਦੇ ਕਿ ਮੈਂ ਪੂਰੀ ਤਰ੍ਹਾਂ ਡਟਿਆ ਹੋਇਆ, ਮੈਂ ਕੋਈ ਡਰਨ ਵਾਲਾ ਬੰਦਾ ਨਹੀਂ ਹੈਗਾ, ਮੈਂ ਕੋਈ ਭੱਜਣ ਵਾਲਾ ਨਹੀਂ ਹੈਗਾ। ਮੈਂ ਜੇ ਸ਼ਿਕਾਇਤ ਦਰਜ ਕਰਵਾਈ ਸੀਗੀ ਤਾਂ ਕੁਝ ਸੋਚ ਸਮਝ ਕੇ ਹੀ ਕਰਵਾਈ ਸੀਗੀ। ਮੈਂ ਐਨ ਇਸ ਕੇਸ ਨੂੰ ਕਿਸੇ ਪਾਰ ਪੱਤਣ ਲਾ ਕੇ ਸਾਹ ਲਊਂਗਾ। ਪਰ ਇਧਰ ਪਰਿਵਾਰ ਦਾ ਕਹਿਣਾ ਹੈਗਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਇਹ ਰਾਜਨੀਤਿਕ ਸਾਜ਼ਿਸ਼ ਦੇ ਤਹਿਤ ਸਾਡੇ ਪਰਿਵਾਰ ਦੇ ਉੱਪਰ ਤੁਹਮਤ ਲਾਈ ਗਈ ਹੈ ਔਰ ਇੱਕ ਝੂਠੀ FIR ਦਰਜ ਕਰਵਾਈ ਗਈ ਹੈ, ਪਰਿਵਾਰ ਦਾ ਇਹ ਕਹਿਣਾ। ਸੋ ਦੇਖਦੇ ਹਾਂ ਜੀ ਆਉਂਦੇ ਸਮੇਂ ਦੇ ਵਿੱਚ ਕੀ ਵਾਪਰਦਾ, ਜਿਹੜੀ ਵੀ ਕੋਈ ਨਵੀਂ ਅਪਡੇਟ ਹੋਊਗੀ ਲੈ ਕੇ ਆਪ ਜੀ ਦੇ ਰੂਬਰੂ ਜ਼ਰੂਰ ਹਾਜ਼ਰ ਹੋਵਾਂਗਾ। ਬਹੁਤ ਬਹੁਤ ਧੰਨਵਾਦ।